ਕਹਿੰਦੇ ਜੇ ਪੁੱਤਰ ਵਿੱਚ ਇੰਨੀ ਅਜ਼ਮਤ ਹੈ, ਗੁਰੂ ਵਿੱਚ ਕਿੰਨੀ ਹੋਵੇਗੀ? ਜਿਹੜਾ ਸਿਆਣਾ ਬੰਦਾ ਉਹ ਤੇ ਅੰਦਾਜ਼ਾ ਇਸ ਤਰ੍ਹਾਂ ਲਾਉਂਦਾ ਹੈ ਨਾ ਕਿ ਜੇ ਪੁੱਤਰ ਨੂੰ ਭੇਜਿਆ, ਜੇ ਇਹਨਾਂ ਕੋਲ ਗੁਰਤਾ ਗੱਦੀ ਨਹੀਂ, ਗੁਰਤਾ ਗੱਦੀ ਤੇ ਇਹਨਾਂ ਦੇ ਬਾਪ ਕੋਲ ਹੈ, ਇਹਨਾਂ ਦੇ ਪਿਤਾ ਕੋਲ ਹੈ, ਤੇ ਜੇ ਪੁੱਤਰ ਦੇ ਵਿੱਚ ਇੰਨੀ ਅਜ਼ਮਤ ਹੈ ਤੇ ਪਿਤਾ ਵਿੱਚ ਕਿੰਨੀ ਹੋਵੇਗੀ?
ਸਾਹੋ ਸਮੀਪ ਬਿਠਾਵਣ ਕੀਨੇ।
ਤੇ ਉਸ ਪਿਤਾ ਨੇ ਕਿੰਨੇ ਵਿਸ਼ਵਾਸ ਨਾਲ ਕਹਿੰਦੇ ਆਪਣੇ ਪੁੱਤਰ ਰਾਮ ਰਾਏ ਨੂੰ ਬਾਦਸ਼ਾਹ ਦੇ ਕੋਲ ਇੱਥੇ ਭੇਜ ਦਿੱਤਾ।
ਤਿਨ ਕੀ ਦੇਖ ਮਹਾ ਵਡਿਆਈ।
ਆਂਦੇ ਉਹਨਾਂ ਦੀ ਕਿੰਨੀ ਵੱਡੀ ਵਡਿਆਈ ਹੋਵੇਗੀ ਇਹਨਾਂ ਦੇ ਪਿਤਾ ਦੀ।
ਕੌਣ ਸਕੀ ਕਹੈ ਯਥਾ ਸੁਹਾਈ।
ਕੌਣ ਉਹਨਾਂ ਦੀ ਵਡਿਆਈ ਕਹਿ ਸਕਦਾ ਜਿਨ੍ਹਾਂ ਦੇ ਵਿੱਚ ਵਿੱਚ ਇੰਨੀਆਂ ਇੰਨੀਆਂ ਅਜ਼ਮਤਾਂ। ਆਪਾਂ ਵੀ ਸੋਚੀਏ, ਜੇ ਇਸ ਗੁਰੂ ਦੇ ਸਿੱਖ ਨੇ ਹੱਥ ਤੇ ਸਿਰ ਰੱਖ ਲਿਆ ਆਪਣਾ ਵੱਢਿਆ ਹੋਇਆ ਡਿੱਗਿਆ ਹੋਇਆ, ਉਸ ਸਿੱਖ ਦੇ ਗੁਰੂ ਦੇ ਵਿੱਚ ਕਿੰਨੀ ਅਜ਼ਮਤ ਹੋਵੇਗੀ ਜੇ ਆਪਾਂ ਵੀ ਸੋਚਣਾ ਹੋਵੇ ਤੇ। ਗੁਰਮੁਖ ਪਿਆਰੋ, ਗੰਢੇ ਤੇ ਮੁੱਕੀ ਮਾਰੀ ਬਾਬਾ ਬੁੱਢਾ ਸਾਹਿਬ ਨੇ, ਗੰਢਾ ਭੰਨਿਆ, ਗੁਲੀ ਨਿਕਲ ਕੇ ਉਹ ਗਈ ਔਰ ਮੁਖਾਰ ਬਿੰਦ ਤੋਂ ਬਚਨ ਕੀਤੇ, ਮਾਂ ਜਿਵੇਂ ਇਸ ਗੰਢੇ ਦੇ ਵਿੱਚੋਂ ਗੁਲੀ ਨਿਕਲ ਕੇ ਉਹ ਜਾ ਕੇ ਡਿੱਗੀ ਹੈ, ਇਸੇ ਤਰ੍ਹਾਂ ਤੇਰਾ ਪੁੱਤਰ ਜੰਗ ਦੇ ਮੈਦਾਨ ਵਿੱਚ ਵੈਰੀਆਂ ਦੇ ਸਿਰ ਭੰਨੇਗਾ। ਆਖੋ ਸਤਨਾਮ ਸ੍ਰੀ। ਇਹ ਬਾਬਾ ਬੁੱਢਾ ਸਾਹਿਬ ਦੇ ਬਚਨ। ਤੇ ਕਹਿਣ ਲੱਗੇ ਚੌਂ ਪਹਿਰਾਂ ਤੋਂ ਪਹਿਲਾਂ ਪਹਿਲਾਂ ਛੇਵੇਂ ਪਾਤਸ਼ਾਹ ਜੰਗ ਨਿਬੇੜ ਦਿੰਦੇ ਸੀ, ਚਾਹੇ ਲੱਖ ਬੰਦਾ ਚੜ੍ਹ ਕੇ ਆਇਆ ਹੋਵੇ, ਔਰ ਲੱਖ ਬੰਦਾ ਕਿਰਪਾਨ ਦੇ ਨਾਲ ਮੁਕਾਬਲਾ ਕਰਨਾ, ਉਹਨੂੰ ਵੱਢਣਾ ਥੋੜ੍ਹੇ ਜਿਹੇ ਸਿੰਘਾਂ ਨਾਲ ਬੜੀ ਵੱਡੀ ਗੱਲ ਸੀ। ਸੋ ਗੁਰਮੁਖੋ, ਬ੍ਰਹਮ ਗਿਆਨੀਆਂ ਦੇ ਵਿੱਚ ਇੰਨੀ ਸ਼ਕਤੀ ਹੈ ਤੇ ਆਖਦੇ ਬ੍ਰਹਮ ਗਿਆਨੀਆਂ ਦੇ ਜਿਹੜੇ ਗੁਰੂ ਮਾਲਕ ਨੇ, ਜੇ ਸਿੱਖਾਂ ਵਿੱਚ ਸ਼ਕਤੀ ਹੈ ਤੇ ਗੁਰੂ ਵਿੱਚ ਵਡਿਆਈ ਕਿੰਨੀ ਹੋ ਸਕਦੀ। ਕਹਿੰਦੇ ਇਹ ਤੇ ਕਹਿਣ ਦੇ ਨਾਲ ਨਹੀਂ, ਇਹ ਸੁਭਾਇਮਾਨ ਹੀ ਹੈ ਆਪਣੇ ਆਪ ਵਿੱਚ।
ਧੰਨ ਧੰਨ ਸਤੇ ਗੁਰੂ ਸੁਜਾਨੇ।
ਸਾਰੇ ਕਹਿੰਦੇ ਵੀ ਇਹਨਾਂ ਦਾ ਗੁਰੂ ਧੰਨ ਹੈ, ਇਹਨਾਂ ਦਾ ਗੁਰੂ ਧੰਨ ਹੈ, ਵੱਡਾ ਹੈ, ਸ਼ਕਤੀ ਵਾਲਾ ਹੈ।
ਜਿਸੇ ਕੋ ਸੁਤ ਅਤਿ ਅਜਮਤਵਾਨੇ।
ਜਿਹਦਾ ਪੁੱਤਰ ਇੰਨੀ ਅਜ਼ਮਤ ਵਾਲਾ ਹੈ। ਅਜ਼ਮਤ ਕਹਿੰਦੇ ਨੇ ਸ਼ਕਤੀ ਨੂੰ, ਅਜ਼ਮਤ ਕਹਿੰਦੇ ਨੇ ਜਿਹੜਾ ਗੁਰਮੁਖ ਪਿਆਰੋ ਪਾਵਰ ਹੈ, ਬਚਨਾਂ ਦੇ ਵਿੱਚ ਪਾਵਰ, ਮੂੰਹ ਚੋਂ ਬੋਲਣਾ ਤੇ ਉਸੇ ਵਕਤ ਉਹੋ ਜਿਹਾ ਹੀ ਹੋ ਜਾਣਾ, ਉਹਨੂੰ ਕਹਿੰਦੇ ਨੇ ਅਜ਼ਮਤ, ਸ਼ਕਤੀ, ਵਡਿਆਈ ਬੜੀ ਹੈ।
ਇਮ ਦਿੱਲੀਪੁਰ ਮੈਂ ਜਸ ਹੋਵਾਏ।
ਇਸ ਪ੍ਰਕਾਰ ਦਿੱਲੀ ਦੇ ਵਿੱਚ ਵੱਡੀ ਵਡਿਆਈ ਜਸ ਜਿਹੜਾ ਸੀ ਉਹ ਪਸਰ ਗਿਆ ਹੈ।
ਆਗੇ ਕਰੇ ਸੁਣਿਓ ਜਿਸ ਜੁਵਾਏ।
ਸੋ ਆਗੇ ਕਰੇ ਸੁਣਿਓ ਜਸ ਜਿਸ ਜੋਵਾ, ਜਿਹਨੇ ਜਿਹਨੇ ਸੁਣੀ ਉਹ ਗਾਂਹ ਜੇ ਕੋਈ ਮਿਲਦਾ ਹੈ ਦੂਜੇ ਪਿੰਡ ਦਾ, ਦੂਜੇ ਪਾਸੇ ਦਾ, ਦੇਸ਼ ਦਾ, ਉਹਨੂੰ ਵੀ ਦੱਸਦਾ ਹੈ ਸਾਰਾ ਪ੍ਰਸੰਗ।
ਦੇਸ਼ ਵਿਦੇਸ਼ ਨਾ ਮਾਹੇ ਮਿਰਤਾਂਤ।
ਇਹ ਪ੍ਰਸੰਗ ਬਹੁਤ ਦੂਰ ਤੱਕ ਪਹੁੰਚ ਗਿਆ ਦੇਸ਼ਾਂ ਵਿਦੇਸ਼ਾਂ ਵਿੱਚ।
ਜੈ ਕੈ ਭਇਓ ਅਧਿਕ ਬਿਖਿਆਤ।
ਜਿਹੜਾ ਜਿਹੜਾ ਸੁਣਦਾ ਸੀ, ਹੁਣ ਇਹਦੇ ਵੱਧਦੇ ਜਾਂਦੇ ਨੇ ਸਰੋਤੇ, ਸੁਣਨ ਵਾਲੇ ਵੀ, ਕਹਿਣ ਵਾਲੇ ਵੀ ਵੱਧਦੇ ਜਾਂਦੇ। ਇਹ ਗੱਲ ਗਾਂਹ ਤੋਂ ਗਾਂਹ ਪਹੁੰਚ ਗਈ ਵੀ ਵੇਖੋ, ਮਰੀ ਹੋਈ ਗਾਂ ਨੂੰ ਜਿਉਂਦੀ ਕਰ ਦਿੱਤਾ, ਉਹ ਵੀ ਪਾਣੀ ਦੀ ਚੂਲੀ ਆਪਣੇ ਹੱਥ ਵਿੱਚ ਲੈ ਕੇ ਸਤਨਾਮ ਸ੍ਰੀ ਵਾਹਿਗੁਰੂ ਆਖਿਆ। ਇਹ ਨਹੀਂ ਆਖਿਆ ਮੈਂ ਗਾਂ ਜਿਉਂਦੀ ਕੀਤੀ, ਨਹੀਂ, ਸਤਨਾਮ ਵਾਹਿਗੁਰੂ ਦੀ ਪਾਵਰ ਹੈ, ਸ਼ਕਤੀ ਇੰਨੀ ਹੈ। ਇਹ ਗੱਲ ਗਾਂਹ ਤੋਂ ਗਾਂਹ ਬੜੀ ਦੂਰ ਪਹੁੰਚ ਗਈ।
ਉਹਨਾਂ ਨਿਜ ਡੇਰਨੇ ਕੋ ਚਲੇ ਆਏ।
ਫਿਰ ਸਾਰੇ ਆਪਣੇ ਡੇਰਿਆਂ ਨੂੰ ਚੱਲ ਕੇ ਆ ਗਏ।
ਪਰਵਿਰਸ਼ਿਓ ਦੁਰਗੇ ਸ਼ਾਹੀ ਹਰਖਾਈ।
ਜਦੋਂ ਆਪਣੇ ਮਹਿਲ ਵਿੱਚ ਪ੍ਰਵੇਸ਼ ਕੀਤਾ, ਜਿੱਥੇ ਪਈ ਉਹਦਾ ਪਰਿਵਾਰ ਹੈ, ਰਾਣੀਆਂ ਹਨ, ਬੱਚੇ ਹਨ, ਉਸ ਆਪਣੇ ਦੁਰਗ ਸ਼ਹਿਰ ਦੇ ਵਿੱਚ ਦਰਵਾਜ਼ੇ ਕਿਲ੍ਹੇ ਵਿੱਚ ਪ੍ਰਵੇਸ਼ ਕੀਤਾ, ਬੜਾ ਖੁਸ਼ ਹੋਇਆ ਬਾਦਸ਼ਾਹ।